ਚਲੋ ਚਲੋ, ਕੁਛ ਨਹੀਂ ਕੱਢਣਾ, ਚਲੋ ਆਓ।
ਕੱਟੂ ਕੱਢਣਾ ਜਾਣਾ ਇਹਦੇ ਤੋਂ।
ਚਲੋ ਬਣਾਉਣੇ ਅੱਜ ਫਿਰ ਪਾਵਾਂਗੇ, ਬਣਾਉਣੇ ਫਿਰ ਅੱਜ ਪਾਵਾਂਗੇ।
ਚਲੋ ਆਜੋ ਆਜੋ।
ਆਹ ਕੀ ਹੈ ਮਸਲਾ?
ਚਲੋ ਚਲੋ।
ਕਿਹੜਾ ਮਸਲਾ ਪੈ ਗਿਆ?
ਹੂੰ
ਓਏ ਆ ਜਾ ਓਏ ਗੋਪੀ।
ਜਗਾੜ ਨਹੀਂ ਹੁੰਦਾ, ਜਾਨਵਰ ਹੁੰਦਾ ਜਗਾੜ। ਸਾਲਾ ਗਾੜੀ ਪੁਰਜਾ ਪਾਇਆ ਉੱਥੇ ਸਾਲਾ ਜਗਾੜ ਦਾ। ਉਹ ਘੜੇ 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 ਘੜੇ
ਉਹ ਲੈ ਇਹਦੀ ਲਾ ਓਏ ਭਾਬੀ, ਠੰਡਾ ਹੋਣਾ ਇਹ ਪਾਣੀ, ਇਹ ਮਰ ਜਾਣੀ ਉਤਰਾ। ਉਹ ਕੁਛ ਨਹੀਂ, ਅੱਗੇ ਹੈਗਾ ਐ ਤੁਰੇ ਜਾਓ।
ਬਹੁਤ ਪਾਣੀ ਵਿੱਚ ਚੈੱਕ ਤੇ ਕਰ ਇਧਰੇ ਉਧਰੇ।
ਅੱਗੇ ਪੈਰ ਚਕਾਉਣ ਦੇ ਠਰਨ ਦਾ ਪੈਰ।
ਆਓ ਵੇ ਪੰਛੀ ਆ ਗਈ ਆ।
ਉਹ ਨਹੀਂ ਪੰਛੂ ਹੋਣਾ, ਇੰਨੇ ਪੰਛੀ ਵੇਖਿਆ ਪੰਛੀ
ਸਾਲਿਆ ਤੇਰੇ ਪੈਰ ਨੀਲੇ ਨੇ ਤੇ ਬੂਟ ਵਾਲਾ ਤੈਨੂੰ ਮੈਂ ਦੱਸਾਂ।
ਉਹ ਸਾਲੇ ਮੈਂ ਕਿਹਾ ਬਸ ਆ।
ਦਾ ਸੰਧੂ ਜਾ ਰਿਹਾ, ਵਲੌਗਰ ਬਹੁਤ ਤਗੜੇ, ਮਸ਼ਹੂਰ ਵਲੌਗਰ। ਮਹਾਰਾਜ ਦੇ ਸਥਾਨ ਤੇ ਆਏ ਸੀ ਇਹ। ਪਰ ਇਹਨਾਂ ਨੂੰ ਹੁਣ ਤੁਰ ਕੇ ਜਾਣਾ ਪੈ ਰਿਹਾ, ਪਤਾ ਨਹੀਂ ਕਿਉਂ।
ਉਹ ਵੇ ਅਗਲੇ ਪਾਸੇ ਵੇਖੋ ਕਿੱਡਾ ਵਧੀਆ।
ਆਪਾਂ ਇੱਥੇ ਪਹੁੰਚ ਚੁੱਕੇ ਅੱਜ ਤੇ ਦੁਬਾਰਾ ਆਪਾਂ ਚੱਲਾਂਗੇ ਸਰਹੰਦ। ਆ ਆਪਾਂ ਡੱਕ ਦਿੱਤਾ ਟਰੈਕਟਰ ਇੱਥੇ। ਆ ਗੋਪੀ ਵੀਰ ਜੀ ਆ,
ਸਵੇਰੇ ਕਰਾਂਗੇ।
ਖੂਨਦਾਨ ਦੀ ਸਲਾਹ ਦੇ ਵਿੱਚ ਆ ਵੀਰ, ਪਰ ਨਹੀਂ
ਉਹ ਨਸ਼ਾ ਕੀਤਾ ਵਾ।
ਐਵੇਂ ਭਾਂ ਕੇ ਚਲ ਜੂਗੀ
ਸਾਲੇ ਨਸ਼ੇ ਦੇ। ਉਹ ਕਹਿੰਦੇ ਪੁਣ ਕੇ ਲੈ ਲੈਨੇ ਆ।
ਸੁਣ ਕੇ।
ਆਹੋ,
ਸੁਖੀ ਬਸੈ ਮੋਰੋ ਪਰਿਵਾਰਾ, ਸੇਵਕ ਸਿੱਖ।
ਮਹਾਰਾਜ ਦੀ ਕਿਰਪਾ ਨਾਲ ਆਪਾਂ ਡੱਕਿਆ ਹੋਇਆ। ਵੀਰ ਕਿਸੇ ਦੇ ਟਰੈਕਟਰ ਨਾਲ ਪੰਗਾ ਲਾਈ ਜਾਂਦੇ ਆ ਜਿਹੜੇ ਆ, ਜਿਹੜਾ ਇੱਕ ਸਟੀਅਰਿੰਗ ਤੇ ਬੈਠਾ ਏ।
ਏਦਾਂ ਨਹੀਂ ਚਾਹੀਦਾ।
ਆ ਸਾਡੇ ਡੱਕਿਆ ਅਸੀਂ ਹੁਣ ਕੱਢਣਾ, ਸਾਡੇ ਤੋਂ ਥਾਂ ਨਹੀਂ ਹੈਗੀ। ਗੋਪੀ ਭਲਵਾਨ ਆ, ਕਿੱਲਾਂ ਦਾ ਮਾਰਿਆ ਮੂੰਹ ਵੇਖੋ ਇਹਦਾ
ਐ ਆਹ ਪਤਾ ਨੀ ਕਿਹੜਾ ਟਰੈਕਟਰ ਡੱਕ ਗਿਆ, ਮਾਲਕ ਬਣ ਕੇ ਗਿਆ ਸਾਰੀ ਸੜਕ ਦਾ।
ਆ। ਤੇ ਇੱਧਰ ਸਾਡਾ ਕੰਮ ਫਸਿਆ ਫਿਰਨ ਦਿਆ ਵਾ।
ਹਾਂ, ਆਈ ਫਸਿਆ ਫਿਰਦੇ ਗੋਰਿਆ ਦਾ
ਆ ਇਹਦੇ ਸਤਨਾਮ ਵਾਲਾ ਵੀ ਫਸਿਆ ਵਾ, ਸਤਨਾਮ ਵਾਲਾ ਫਸਿਆ ਵਾ।
ਹੈ ਵੇਖੋ ਵਿੱਚ ਅਗੜੇ ਚੰਗੀ ਭਲੀ ਸੜਕ ਵਿੱਚ ਫਸਾ ਗਿਆ ਕੋਈ ਵਿਹਲਾ, ਨਾ ਉਹਨੂੰ ਫਿਕਰ ਨਾ ਫਾਕਾ।
ਹੱਦ ਕਰਨ ਦਾ ਯਾਰ ਲੋਕ, ਅਸੀਂ ਹੁਣ ਟਰੈਕਟਰ ਨਹੀਂ ਕੱਢਣਾ।
ਵੇਖੋ ਵੇਖੋ ਸਾਡੇ ਨਾਲ ਬ੍ਰਹਮਸਤਰ ਆਏ ਜਿਹੜੇ, ਆ ਜਾਓ।
ਸਾਬਾ ਨੂੰ ਕਹਿ ਦੋ
ਸਾਹਿਬ ਬਹਾਦਰ ਵਿਚਾਰਾ ਕੀ ਕਰੇ।
ਸਾਬਾ ਦਰਦੇ ਲੈ ਇੱਧਰ ਹੀ ਬੰਦ ਹੀ
ਆਓ ਆਓ, ਆ ਜਾਓ ਆ ਜਾਓ।
ਤੇ ਕਹਿੰਦਾ ਮੇ- ਮੇਰੀ ਗੱਲ ਕਰਾ ਦਿਓ, ਕਹਿੰਦਾ ਉੱਥੇ ਹੱਥ ਦਾ ਕਹਿੰਦਾ ਜਾਣ ਦੀ ਲੋੜ ਨਹੀਂ, ਕਹਿੰਦਾ ਨੁਕਸਾਨ ਕਿੰਨੇ ਦਾ।
ਮੰਨੇ ਇਹ ਕਰਤਾ ਰਹੇ ਉਹ।
ਆ ਖਲੋਤਾ ਇਹ ਬੌਸ ਵਾਲਾ। ਇੱਧਰ ਬੌਸ ਹੋਣੀ ਲੰਮੇ ਪਏ ਹੋਣੇ, ਨਹੀਂ ਕਿਤੇ ਗਏ ਮੈਨੂੰ ਲੱਗਦਾ।
ਹੁਣ ਕਿੱਥੇ ਚ ਨਹੀਂ ਆ?
ਨਹੀਂ ਗਿਆ ਸਤਨਾਮ ਤੇ ਜੇ। ਇਹ ਵੀ ਜਾਮ ਚ ਫਸਾ ਕੇ ਬੈਠੇ ਤੇ ਅਸੀਂ ਵੀ। ਵੀਰ ਜੀ ਜਾਮ ਬਹੁਤ ਹੈ, ਟਰੈਕਟਰ ਨਿਕਲ ਨਹੀਂ ਰਿਹਾ, ਸੌਰੀ। ਸਾਡੀ ਚਲੋ
ਉਦੋਂ ਆਖਿਆ ਮੈਨੂੰ ਨਾ ਸ਼ਰਮ ਆਉਣੀ ਚਾਹੀਦੀ ਹੁਣ, ਮੈਨੂੰ ਨਾ ਸ਼ਰਮ।
ਚਲੋ ਚੱਲੀਏ।
ਉਹ ਵੀਰ ਹੋਣਾ ਨਾ ਹੋ ਗਈ ਝੇੜ, ਬੇਲਪੁਰੀ ਵਾਲਾ ਪੈਸੇ ਵੱਧ ਮੰਗਣ ਦੇ ਆ ਤੇ ਵੀਰ ਹੋਣੀ ਹੁਣ ਵੇਂਦੇ ਜੇ।
ਦਸ ਲੱਖ ਰੁਪਇਆ ਵਾਧੇ ਬੈਠੇ ਆ।
ਆਹੋ
ਬਾਬੇ ਦੇ ਆ ਕੇ ਮੁਲਕ ਬੁੰਡ ਬੜੀ ਮਾਰਦਾ।
ਲੈ ਮੈਂ ਇਸ ਤਰ੍ਹਾਂ ਹੀ ਪਾਉਣਾ ਹੀ ਪੁੱਤ।
ਉਹਨੂੰ ਕੀ ਐ, ਏਦਾਂ ਚੱਲਦੇ ਹੁੰਦੇ। ਅੱਜ ਤੁਹਾਨੂੰ ਵਿਖਾਉਣੇ ਸਤਨਾਮ ਦਾ ਟੋਚਨ ਵਾਲਾ ਟਰੈਕਟਰ, ਨੀਲਾ ਘੋੜਾ।
ਆਹੋ ਸਤਨਾਮ ਵਾਲਾ ਦਿਖਾਉਣੇ ਆ।
ਇੱਕ ਆਪਣਾ ਘਰੇ ਖਲੋਤਾ ਤੇ ਇੱਕ ਇੱਥੇ ਆ।
ਇੱਕ ਆ ਵੀਰ ਕਾ ਵਾ, ਇਹ ਇਹਨਾਂ ਤੋਂ ਵੀ ਨੀਲਾ ਹੀ ਆ।
ਆਪਣਾ
ਪੱਕੀ ਗੱਲ ਉਹ ਸ਼ਰਦਈ ਆ।
ਆਪਣਾ ਰੈੱਡ ਹਾਰਸ
ਆਪਣਾ ਵੀ ਰੈੱਡ ਰੈੱਡ ਫਾਇਰ ਵਾਲੇ ਆਪਾਂ।
ਵੀਰ ਜੀ ਪੰਜ ਜਣੇ ਤੇ ਛੇ ਗਰੁੱਪ ਆ, ਸਮਝ ਨਹੀਂ ਆਉਂਦੀ।
ਹਾਂਜੀ, ਆ ਵਿਖਾ ਇੱਧਰ ਬੜਾ ਵਿਖਾ।
ਆਵੇ ਆਵੇ ਵੀਰ ਜੀ, ਇਹਨਾਂ ਡੱਕਿਆ ਵਾ ਸਤਨਾਮ ਵਾਲਾ। ਆਵੇ ਆਵੇ ਆ ਆ ਸਤਨਾਮ ਜੀ ਵੀਰ ਜੀ, ਮੈਂ ਵੀਰ ਦੀ ਸ਼ਾਇਦ ਦਿਖਾ ਲਈਏ। ਵੀਰ ਛੈ ਬੜੀ ਜੇ।
ਓਏ ਉਹ ਪਿੱਛੇ ਗੁਰਦੁਆਰਾ ਤਿੰਨ ਚਾਰ।
ਬਿਗ ਬੌਸ ਗੋਪੀ ਬੌਸ ਸ਼ੇਰ ਗੋਪੀ ਬੌਸ।
ਅੱਛਾ ਠੀਕ, ਅਸੀਂ ਵੀ ਜਾਣਾ। ਗੋਪੀ ਬੌਸ।
ਇਹ ਜਿਹੜੇ ਤੇਰੇ ਲੱਛਣ ਕਰਦਾ ਇਹ ਤੇਰੇ ਮਾੜੇ ਥੋੜੇ। ਮਹਾਰਾਜ ਇੱਥੋਂ ਤੁਰ ਪਿਆ ਆਪਾਂ ਅਨੰਦਪੁਰ ਸਾਹਿਬ ਨੂੰ ਪਾ ਤੇ ਚਾਲੇ।
ਆ ਪੁਲਿਸ ਵਾਲੇ ਬੈ ਲਾਉਣ ਲਈ ਲਈਏ, ਕੀ ਜਾਂਦੇ ਆ? ਆ ਜਾਓ, ਪੁਲਿਸ ਵਾਲੇ ਕੀ ਜਾਂਦੇ?
ਅੱਗੇ ਟਰਾਲੇ ਟਰੋਲੇ ਅੜ ਜਾਣ ਤੇ ਨਹੀਂ ਕੋਈ।
ਤਿੰਨ ਕੁੜੀ ਲੱਗਦੀ ਨਹੀਂ ਉਹਨੂੰ। ਜੈਕ ਦਾ ਇਹ ਤਾਂ ਲੋਕਾਂ ਨੇ ਚਾਰਜ ਕਰੀ ਜਾਂਦਾ ਤੇ ਮੇਰਾ ਕਰਦਾ ਹੀ ਨਹੀਂਗਾ। ਇੱਧਰ ਇੱਧਰ ਫੋਨ ਨੂੰ ਵੇਖ ਕੀ ਬੇੜਾ ਗਰਕ ਹੋਇਆ। ਓਏ ਹਾਂ ਹਾਂ, ਕੀ ਹੋ ਗਿਆ? ਇੱਕ ਮਿੰਟ ਆ ਗਾੜੀ।
ਗਾਲਾਂ ਨਹੀਂ ਕੱਢੀ ਦੀਆਂ ਹੁੰਦੀਆਂ।
ਕੀ ਇਹ ਗੋਲਾ ਸਕਰੀਨ ਹੈ ਕੀ ਆ?
ਉਹ ਨਾ ਟੁੱਟ
ਨਹੀਂ
ਗਾੜ ਪੁੱਟ ਕੇ ਵੇ, ਹਾਂ ਗਾੜ ਪੁੱਟ ਕੇ ਵੇ, ਸਕਰੀਨ ਟੁੱਟ ਗਈ ਆ।
ਇਹ ਤੇ ਇਹ ਇਹਦੀ ਜਿਹੜੀ ਹੋਈ ਨਾ, ਇਹ ਤੂੰ ਇਹਦੇ ਵਿੱਚ ਉਹ ਪਾਈ ਤੇ ਉਦੋਂ ਦਬ ਬਾਈ ਤੇ ਨਾਲੇ ਮਰੋੜੀ ਕੇ ਨਾਲੇ ਤੇਰੀ ਉਹ ਟੁੱਟ ਗਈ।
ਨਹੀਂ, ਆ ਭਾਈ, ਆ ਭਾਈ
ਨਹੀਂ ਚੱਲਣ ਦਈ ਆ ਕਿ ਨਹੀਂ?
ਕਿਹੜੀ?
ਇੱਧਰ ਉਹ ਨਹੀਂ ਭਾਈ, ਕੱਲਾ ਇਹੋ ਹੀ ਪਾਇਆ ਇਹਨੇ ਬੇੜਾ ਗਰਕ ਕੀਤਾ ਈ।
ਉਹ ਦਸ ਵਜੇ ਟੁੱਟ ਗਈ ਆ।
ਸਕਰੀਨ ਚੱਲ ਗਿਆ ਕਾਲ। ਹਲੋ ਵੀਰ ਜੀ,
ਚੱਲ ਕੋ ਤਲ ਹਲ ਗਈ ਪਾਲਟੀ।
ਸ਼ੇਰ ਸੰਧੂ, ਕੀ ਹਾਲ ਆ?
ਹਾਂਜੀ ਹਾਂਜੀ। ਚੜ੍ਹਦੀ ਕਲਾ।
ਹਾਂਜੀ ਸਾਹਿਬ ਜੀ, ਬਣਾਓ।
ਬਸ ਹੋਰ ਗਿਆ ਸਾਰਾ ਕੁਝ ਨਿਬੜ ਗਿਆ।
ਉਹ ਭਰਾਵਾ ਆ ਜਾਓ, ਚਲੋ ਚਲੋ ਚੱਲ ਫੌਜੀ।
ਅਨੰਦਪੁਰ ਸਾਹਿਬ ਮੀਂਹ ਪੂਰਾ ਪੈ ਰਿਹਾ ਏ।
ਉਹਨਾਂ ਨੂੰ ਧੀਰਜ ਹੌਸਲਾ ਨਹੀਂ ਮਿਲਦਾ ਜਦੋਂ ਵਿਛੋੜੇ ਦੇ ਕਾਰਨ ਦੁਖੀ ਹੁੰਦੇ ਨੇ। ਦੁੱਖ ਵਿਛੋੜਾ ਇੱਕ ਦੁੱਖ ਲੋਕ।
ਉਹ ਕੀ ਤਾਂ ਉਹਨਾਂ ਰੱਖੇ ਹੁਣ ਬੂਟ ਵੀਰਾਂ ਦੇ ਬੂਟ ਗਵਾਚ ਗਏ, ਕੈਨੇਡਾ ਚੋਂ ਆਏ ਸੀ।
ਨਹੀਂ ਰੱਖੇ ਹੋਣੇ।
ਕਿੱਦਾਂ ਲਾ ਕੇ ਤੇ ਬੂਟ ਖਲਾਏ ਉਹਨੇ।
ਵੀਰ ਦੇ ਬੂਟ ਚੁੱਕੇ ਗਏ ਆ। ਵੀਰ ਦੇ ਬੂਟ ਕੈਨੇਡਾ ਚੋਂ ਆਏ ਸੀ, ਪਾਕਿਸਤਾਨ ਚੋਂ ਜਰਾਬਾਂ ਆਈਆਂ ਸੀ।
ਬੂਟ ਦੱਸ ਕਿੱਥੇ?
ਵੀਰ ਵੀ ਵੈਸੇ ਉਧਰੋਂ ਹੀ ਲੱਗਣ ਦਿਆ ਵਾ।
ਯਾਰ ਬਾਈ ਖਾਰਦਾ ਤਾਂ ਹੁਣ ਮਾਰੇ ਗੱਲ ਆਪਾਂ ਗਿਣਤੀ 'ਚ ਨਹੀਂ ਰਹਿੰਦਾ, ਕਦੇ ਆਪਾਂ ਕੁਛ ਬਦਲ ਲਿਆ, ਕਦੇ ਕੁਛ ਬਦਲ ਲਿਆ।
ਉਹ ਤੇ ਚੀਜ਼ਾਂ ਬਾਅਦ ਦੀਆਂ ਗੱਲਾਂ ਨਾ।
ਅੱਛਾ,
ਲਾਉਣ ਕਰਦੇ ਜਿੰਨੇ ਮਰਜ਼ੀ ਲਾ ਲਾ ਉਹਦਾ।
ਨਹੀਂ ਪੈਸਾ ਤਾਂ ਲੱਗੀ ਜਾਣਾ ਭਰਾ, ਜਿੰਨਾ ਮਰਜ਼ੀ ਲਾਈ ਆ।
ਜੰਡੀਅਰ ਨਾਲ ਡੈਮੋ ਦੇਖੀ ਸੀ ਲੈ ਕੇ ਠੰਡਾ ਜਿਹਾ ਕਰਕੇ।
ਡਬਲ ਕਲਚ ਆ।
ਨਹੀਂ ਤੇ ਔਰ ਮਿੱਤਰੋ, ਧੁੱਪ ਚੜ ਚੁੱਕੀ ਹੈ, ਦੇਖੋ ਵਿਊ ਮੜਾ ਆ। ਗੋਰਿਓ ਅੱਸੀ ਪਰਸੈਂਟ ਆ।
ਜੱਗੇ ਅੱਗੇ ਕਿੱਥੇ ਕਰੀ ਜਾਂਦਾ ਸੇਵਾ? ਦੇ ਪਾਣੀ ਬਸ।
ਆ ਮਸ਼ੀਨ ਆਪਣੀ ਦਾ ਪੋਸਟਰ ਨਹੀਂਗਾ, ਇਹਦਾ ਬਿਆਨ। ਓ ਓ ਓ ਓ ਓ ਕਾਕਾ, ਸੋ ਵੈਰੀ ਵੀਰ ਜੀ, ਆਪਾਂ ਅੱਜ ਆਏ ਆ ਸਮਾਨ ਲੈਣ। ਇੱਕ ਇੰਟਰੋਡਕਸ਼ਨ ਕਰਾਓ ਵੀਰ, ਜਿਹਨੇ ਵੀਰ ਨੂੰ ਸਾਰਾ ਕੁਝ ਦੱਸਣਾ ਤੁਹਾਨੂੰ। ਆਪਾਂ ਲਿਆ ਵਾ।
ਵੀਰ ਜੀ, ਮਸ਼ੀਨਾਂ ਦਾ ਸਾਰਾ ਸਮਾਨ ਮਿਲਦਾ।